ਹੁਣ ਹਿਮਾਚਲ ਜਾਣ ਵਾਲੇ ਹੋ ਜਾਓ ਸਾਵਧਾਨ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, ਤੁਸੀਂ ਦੇਖ ਰਹੇ ਹੋ Punjabi Link Media. Himachal Pradesh ਵਿੱਚ ਭਾਰੀ ਮੀਂਹ ਤਬਾਹੀ ਮਚਾ ਰਿਹਾ ਹੈ। ਬੀਤੀ ਰਾਤ ਹੋਈ ਬਾਰਿਸ਼ ਕਾਰਨ ਚੰਡੀਗੜ੍ਹ ਮਨਾਲੀ ਚਾਰ ਮਾਰਗੀ ਸੜਕ ਤਿੰਨ ਥਾਵਾਂ ਤੋਂ ਦੁਬਾਰਾ ਬੰਦ ਹੋ ਗਈ ਹੈ। ਮੰਡੀ ਓਟ, ਕੈਂਚੀ ਮੋੜ ਅਤੇ ਜੋਗਨੀ ਮਾਤਾ ਦੇ ਨੇੜੇ ਜ਼ਮੀਨ ਖਿਸਕਣ ਕਾਰਨ ਰਾਤ ਤੋਂ ਹੀ ਸੜਕ ਬੰਦ ਹੈ। ਜੋਗਨੀ ਨਾਲੇ ਦਾ ਪਾਣੀ ਚਾਰ ਮਾਰਗੀ ਸੜਕ ਤੇ ਵਹਿ ਰਿਹਾ ਹੈ। ਇਸ ਦੇ ਨਾਲ ਹੀ ਮੰਡੀ ਤੋਂ ਕੁੱਲੂ ਵਾਲੀਆ ਕੋਟਲਾ ਨੂੰ ਜੋੜਨ ਵਾਲਾ ਵਿਕਲਪਿਕ ਰਸਤਾ ਵੀ ਆਈਆਈਟੀ ਕਮਾਂਡ ਨੇੜੇ ਬੰਦ ਹੈ। ਇਸ ਕਾਰਨ ਹਾਈਵੇ ਦੇ ਦੋਵੇਂ ਪਾਸੇ ਵਾਹਨਾਂ ਦੀ ਲੰਬੀ ਕਤਾਰਾਂ ਲੱਗੀਆਂ ਹੋਈਆਂ ਨੇ ਤੇ ਡਰਾਈਵਰ ਹਾਈਵੇ ਦੇ ਖੋਲਣ ਦੀ ਉਡੀਕ ਕਰ ਰਹੇ ਨੇ। ਸਵੇਰੇ ਸ਼ਿਮਲਾ ਦੇ ਦੇਵਨਗਰ ਵਿੱਚ ਡੀਸੀਪੀ ਦਫ਼ਤਰ ਦੇ ਨੇੜੇ ਵੀ ਜ਼ਮੀਨ ਖਿਸਕਣ ਦੀ ਘਟਨਾ ਵਾਪਰੀ। ਇੱਥੇ ਦੋ ਤੋਂ ਵੱਧ ਵਾਹਨਾਂ ਦੇ ਮਲਬੇ ਹੇਠ ਦੱਬੇ ਹੋਣ ਦੀ ਖਬਰ ਹੈ। ਇਸ ਕਾਰਨ ਪਟਾ ਕੁਫੜ ਮੇਲੀ ਦੇ ਆਈਐਸਬੀਟੀ ਸੜਕ ਬੰਦ ਹੈ। ਇਸ ਜ਼ਮੀਨ ਖਿਸਕਣ ਤੋਂ ਬਾਅਦ ਇਸ ਪਹਾੜੀ ਦੇ ਪਿੱਛੇ ਬਣੀਆਂ ਇਮਾਰਤਾਂ ਵੀ ਖਤਰੇ ਵਿੱਚ ਹਨ। ਮੌਸਮ ਵਿਭਾਗ ਦੇ ਅਨੁਸਾਰ ਸੂਬੇ ਦੇ ਕਈ ਹਿੱਸਿਆਂ ਵਿੱਚ ਇੱਕੀ ਅਗਸਤ ਤੱਕ ਮੀਂਹ ਜਾਰੀ ਰਹੇਗਾ। ਮੌਸਮ ਵਿਭਾਗ ਨੇ ਅੱਜ ਊਨਾ, ਕਾਂਗੜਾ, ਚੰਬਾ ਤੇ ਸ਼ਿਮਲਾ ਵਿੱਚ ਮੀਂਹ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਇੱਕ ਜਾਂ ਦੋ ਵਾਰ ਭਾਰੀ ਮੀਂਹ ਪੈ ਸਕਦੇ ਨੇ। ਯਾਨੀ ਕੱਲ ਸਤਾਰਾਂ ਅਗਸਤ ਨੂੰ ਕਾਂਗੜਾ, ਮੰਡੀ ਤੇ ਸ਼ਿਮਲਾ ਵਰਗੇ ਜ਼ਿਲ੍ਹਿਆਂ ਵਿੱਚ ਮੀਂਹ ਲਈ ਯੈਲੋ ਅਲਰਟ ਹੈ। ਅਠਾਰਾਂ ਅਗਸਤ ਨੂੰ ਕਾਂਗੜਾ ਅਤੇ ਸਿਰਮੌਰ ਲਈ ਅਤੇ ਉੱਨੀ ਅਗਸਤ ਨੂੰ ਊਨਾ ਤੇ ਕਾਂਗੜਾ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਦਿੱਲੀ ਦੇ ਸਦੈਵ ਅਲਰਟ ਵਿਖੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੂੰ ਉਹਨਾਂ ਦੀ ਬਰਸੀ ਤੇ ਭੇਟ ਕੀਤੀ ਸ਼ਰਧਾਂਜਲੀ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ। ਤੁਸੀਂ ਦੇਖਦੇ ਰਹੋ ਸਾਡਾ ਚੈਨਲ Punjabi Link Media. ਧੰਨਵਾਦ।